ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਮ ਪਾਰਟੀ ਦੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੇਪੀ ਦੇ ਹੱਕ ਵਿੱਚ ਅੱਜ ਬੀਬੀ ਪਰਮਿੰਦਰ ਕੌਰ ਗੱਜਣ ਮਾਜਰਾ ਪਿੰਡ ਰਟੋਲਾ ਵਿੱਚ ਪਹੁੰਚੇ ਅਤੇ ਲੋਕਾਂ ਵੱਲੋਂ ਕਾਫੀ ਨਿੱਘਾ ਸਵਾਗਤ ਕੀਤਾ ਗਿਆ ਅਤੇ ਕਰਮਜੀਤ ਸਿੰਘ ਬਲਾਕ ਸੰਮਤੀ ਮੈਂਬਰ ਅਤੇ ਪੰਚਾਇਤ ਮੈਂਬਰ, ਸਮੂਹ ਨਗਰ ਵਾਸੀ ਅਤੇ ਬੀਬੀਆਂ ਵੱਲੋਂ ਕਾਫੀ ਨਿੱਘਾ ਸਵਾਗਤ ਕੀਤਾ ਗਿਆ ਅਤੇ ਪਿੰਡ ਆਉਣ 'ਤੇ ਲੋਕਾਂ ਵੱਲੋਂ ਇੱਕ ਯਾਦਗਾਰ ਤਸਵੀਰ ਲਈ ਗਈ ਤਾਂ ਕਿ ਇੱਕ ਯਾਦਗਾਰ ਤਸਵੀਰ ਰਹੇ ਅਤੇ ਬੀਬੀ ਵੱਲੋਂ ਆਉਣ ਵਾਲੇ ਸਮੇਂ ਵਿੱਚ ਕੀਤੇ ਵਾਅਦੇ ਪੂਰੇ ਕਰਨ ਦਾ ਵਾਅਦਾ ਕੀਤਾ। ਪਿੰਡ ਰਟੋਲਾਂ ਦੇ ਵਿੱਚ ਕੰਪੇਨਿੰਗ ਲਈ ਪਹੁੰਚੇ ਨੇ ਪ੍ਰੋਫੈਸਰ ਜਸਵੰਤ ਸਿੰਘ ਗੱਜਣਾ ਮਾਜਰਾ ਜੀ ਦੇ ਵਾਈਫ, ਜੋ ਕਿ ਫਤਿਹਗੜ੍ਹ ਜ਼ਿਲ੍ਹੇ ਤੋਂ ਜੋ ਵੋਟਾਂ 'ਚ ਇਲੈਕਸ਼ਨ ਲੜ ਰਹੇ ਨੇ। ਅੱਜ ਰਟੋਲਾਂ ਵਿੱਚ ਉਹਨਾਂ ਦੇ ਕੰਪੇਨਿੰਗ ਲਈ ਆਏ ਨੇ। ਅਸੀਂ ਉਹਨਾਂ ਨਾਲ ਤੁਹਾਡੀ ਗੱਲ ਕਰਵਾਵਾਂਗੇ, ਕੀ ਕੀ ਮੰਗਾਂ ਨੇ ਪਿੰਡ ਵਾਸੀਆਂ ਦੀਆਂ, ਦੇਖਦੇ ਰਹੋ। ਤੁਹਾਡੀ ਗੱਲ ਕਰਵਾ ਰਿਹਾ ਪਰਵਿੰਦਰ ਕੌਰ ਮੰਡੇਰ ਮੈਡਮ ਗੱਜਣ ਮਾਜਰਾ ਨਾਲ, ਜ਼ਰੂਰ ਗੱਲ ਕਰਾਂਗੇ ਅੱਜ ਦੇ ਟਾਈਮ ਨੂੰ ਲੈ ਕੇ। ਮੈਡਮ, ਖਬਰਾਂ ਤੇ ਤੁਹਾਡਾ ਸਵਾਗਤ ਹੈ। ਜਦ ਰਟੋਲਾਂ ਦੇ ਵਿੱਚ ਪਹੁੰਚੇ ਹੋ ਤੁਸੀਂ, ਪਿੰਡ ਦੇ ਕਾਫੀ ਮੁੱਦੇ ਲੈ ਕੇ, ਪਿੰਡ ਵਾਸੀਆਂ ਦੇ ਸਵਾਲ ਨੇ ਕਿ ਪਿੰਡ ਦੇ ਜੋ ਐਸਸੀ ਭਾਈਚਾਰਾ, ਉਹਨਾਂ ਦੀਆਂ ਮੜੀਆਂ ਵੱਲ ਕਦੇ ਵੀ ਕਿਸੇ ਵੀ ਐਮਐਲਏ ਜਾਂ ਕਿਸੇ ਸਰਕਾਰ ਦਾ ਧਿਆਨ ਨਹੀਂ ਗਿਆ ਤੇ ਬਗਲੇ ਕੰਨਿਓ ਨਕਾਰਾ ਪਈਆਂ ਨੇ ਤੇ ਜਾ ਕੇ ਦੇਖਿਆ ਜਾਵੇ ਬਹੁਤ ਹਾਲਾਤ ਮਾੜੇ ਨੇ। ਉੱਥੇ ਲਈ ਕਦੋਂ ਤੁਸੀਂ ਉਹਦਾ ਪ੍ਰਬੰਧ ਕਰ ਰਹੇ ਹੋ?
ਬਹੁਤ ਬਹੁਤ ਧੰਨਵਾਦ ਬੇਟਾ ਪਹਿਲਾਂ ਤਾਂ ਤੁਹਾਨੂੰ, ਤੇ ਬਹੁਤ ਵਧੀਆ ਲੱਗਿਆ ਤੁਸੀਂ ਦੱਸਿਆ ਇੱਥੋਂ ਦੀਆਂ ਮੜੀਆਂ ਬਾਰੇ ਤੇ ਬਾਗਲੇ ਬਾਰੇ, ਕਿਉਂਕਿ ਜਦੋਂ ਇੱਕ ਮੁੱਖ ਮੰਤਰੀ ਸਾਹਿਬ ਆਪਣੇ ਇਮਾਨਦਾਰ ਨੇ, ਐਮਐਲਏ ਇਮਾਨਦਾਰ ਮਿਲੇ ਨੇ, ਕਿਉਂਕਿ ਐਮਐਲਏ ਸਾਹਿਬ ਨੇ ਇਸ ਪਿੰਡ 'ਚ ਪਤਾ ਨਹੀਂ ਘਰ ਘਰ ਜਾ ਕੇ ਜਾਂ ਕਿੰਨੇ ਕੁ ਗੇੜੇ ਲਾਏ ਨੇ, ਸਾਰੇ ਪਿੰਡ ਵਾਸੀਆਂ ਨੂੰ ਪਤਾ, ਕਿਉਂਕਿ ਇੱਕ ਇੱਕ ਜਿਹੜੀ ਪਿੰਡ ਦੀ ਪ੍ਰੋਬਲਮ ਉਹਨਾਂ ਦੇ ਨੋਟਿਸ ਦੇ ਵਿੱਚ ਆ। ਤਾਨਾਸ਼ਾਹੀ ਸਰਕਾਰ ਦੇ ਅੰਦਰ ਜਾਣ ਕਰਕੇ ਕੰਮ ਥੋੜ੍ਹੇ ਲੇਟ ਹੋਏ ਨੇ, ਪਰ ਹੋ ਜਾਣੇ ਨੇ। ਤੇ ਆਪਾਂ ਹੁਣ ਚੋਣ ਜਾਬਤਾ ਲੱਗ ਚੁੱਕਿਆ, ਇਸ ਤੋਂ ਬਾਅਦ ਆਪਾਂ ਐਮਐਲਏ ਸਾਹਿਬ ਨਾਲ ਗੱਲ ਕਰਕੇ ਆਪਾਂ ਜ਼ਰੂਰ ਉਹ ਕੰਮ ਨੇ ਜਿਹੜੇ ਉਹ ਵੀ ਸ਼ੁਰੂ ਕਰਵਾ ਦਿਆਂਗੇ।
ਸਭ ਤੋਂ ਵੱਡਾ ਸਵਾਲ ਇਹ ਸੀਗਾ ਕਿ ਜੋ ਪਿੰਡ ਦਾ ਸਕੂਲ ਅਪਗ੍ਰੇਡ ਕਰਨ ਲਈ ਕਾਫੀ ਟਾਈਮ ਤੋਂ ਫਾਈਲਾਂ ਦਿੱਤੀਆਂ ਜਾ ਰਹੀਆਂ ਨੇ, ਕਿਸੇ ਵੀ ਸਰਕਾਰ ਦਾ ਧਿਆਨ ਨਹੀਂ ਗਿਆ। ਪ੍ਰੋਫੈਸਰ ਗੱਜਣਾ ਮਾਜਰਾ ਜੀ ਨੇ ਇੱਕ ਵਾਅਦਾ ਕੀਤਾ ਸੀਗਾ ਕੁਝ ਟਾਈਮ ਪਹਿਲਾਂ, ਕਿ ਕਿੰਨਾ ਕੁ ਟਾਈਮ ਲੱਗੇਗਾ ਸਕੂਲ ਅਪਗ੍ਰੇਡ ਕਰਨ ਲਈ?
ਹਾਂ ਬੇਟੇ, ਗੱਜਣ ਮਾਜਰਾ ਸਾਹਿਬ ਜੋ ਵਾਅਦਾ ਕਰਦੇ ਨੇ, ਕਿਉਂਕਿ ਉਹ ਜੋ ਕਹਿੰਦੇ ਨੇ ਉਹੀ ਕਰਦੇ ਨੇ।
ਮੈਡਮ, ਕਦੇ ਵਾਅਦਾ ਤਾਂ ਨਹੀਂ ਹੋ ਕੇ ਰਹਿ ਜੋ ਪਹਿਲੀਆਂ ਸਰਕਾਰਾਂ?
ਕਦੇ ਵੀ ਨਹੀਂ, ਕਦੇ ਵੀ ਨਹੀਂ ਹੁੰਦਾ। ਦੇਖੋ, ਗੱਜਣ ਮਾਜਰਾ ਇੱਥੋਂ ਦੂਰ ਨਹੀਂ ਹੈਗਾ, ਬਹੁਤ ਨੇੜੇ ਆ। ਗੱਜਣ ਮਾਜਰਾ ਸਾਹਿਬ ਜ਼ਿਆਦਾ ਇਹਨਾਂ ਪਿੰਡਾਂ 'ਚ, ਕਿਉਂਕਿ ਮਲੇਰਕੋਟਲੇ ਸਕੂਲ 'ਚ ਰਹਿੰਦੇ ਨੇ। ਵਾਅਦਾ ਜ਼ਰੂਰ ਪੂਰਾ ਹੋਊ, ਕਿਉਂਕਿ ਸਕੂਲਾਂ ਵੱਲ ਅਸੀਂ ਆਪ ਐਜੂਕੇਸ਼ਨ ਨਾਲ ਜੁੜੇ ਹੋਏ ਹਾਂ। ਸਭ ਤੋਂ ਪਹਿਲਾਂ ਇਹ ਬੱਚਿਆਂ ਦੇ ਭਵਿੱਖ ਵੱਲ ਧਿਆਨ ਦਿੱਤਾ ਜਾਊਗਾ। ਹਰ ਹਾਲਤ ਦੇ ਵਿੱਚ ਉਹ ਬਾਹਰ ਆਉਣ ਤੇ ਆਪਾਂ ਸਭ ਤੋਂ ਪਹਿਲਾਂ ਸਕੂਲ ਅਪਗ੍ਰੇਡ ਕਰਨ ਦੀ ਜਿਹੜੀ ਮੰਗ ਆ ਪਿੰਡ ਵਾਸੀਆਂ ਦੀ, ਜ਼ਰੂਰ ਪੂਰੀ ਕਰਾਂਗੇ।
ਇੱਕ ਬੀਬੀਆਂ ਦਾ ਕਾਫੀ ਵੱਡਾ ਸਵਾਲ ਪੂਰੇ ਪੰਜਾਬ ਦੇ ਵਿੱਚ ਉੱਠ ਰਿਹਾ ਕਿ ਬੀਬੀਆਂ ਦੀ ਜੋ 1000 ਰੁਪਇਆ ਪੈਨਸ਼ਨ ਆ, ਉਹ ਕਦੋਂ ਕੁ ਪੈਣੀ ਆ ਜਾਂ ਪੈ ਚੁੱਕੀ ਹੈ?
ਨਹੀਂ, ਬਿਲਕੁਲ ਨਹੀਂ ਪਈ ਹਜੇ, ਕਿਉਂਕਿ ਮੇਰੀ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਨਾਲ ਜਦੋਂ ਸਾਡੇ ਹਲਕੇ ਦੇ ਅਮਰਗੜ੍ਹ ਫਤਿਹਗੜ੍ਹ ਸਾਹਿਬ ਦੇ 9 ਐਮਐਲਏ ਸਾਹਿਬ ਦੀ ਸਾਡੀ ਮੀਟਿੰਗ ਹੋਈ ਤੇ ਅਸੀਂ ਐਵੇਂ ਉਹਨਾਂ ਨੂੰ ਕੁਐਸਚਨ ਕੀਤਾ ਵੀ ਸਾਨੂੰ ਬੀਬੀਆਂ ਪੁੱਛਣਗੀਆਂ, ਪਰ ਉਹਨਾਂ ਨੇ ਇੱਕ ਗੱਲ ਕਹੀ ਵੀ ਸਭ ਤੋਂ ਪਹਿਲਾਂ ਤਾਂ ਮੈਂ ਬਿਜਲੀ ਵੱਲ ਚੱਕਿਆ ਮੁੱਦਾ, ਤਾਂ ਕਿ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। 1000 ਰੁਪਇਆ ਬਾਹਲੀ ਵੱਡੀ ਗੱਲ ਨਹੀਂ, ਮੈਂ ਦੇਊਂਗਾ ਉਹ ਵੀ, ਕਿਉਂਕਿ 9 ਗਰੰਟੀਆਂ ਜਿੱਥੇ ਪੂਰੀਆਂ ਹੋ ਗਈਆਂ ਤਾਂ ਇਹ ਵੀ ਪੂਰੀ ਕਰੂੰ। ਦੂਜੀ ਗੱਲ, ਜਿਹੜਾ ਖੇਤਾਂ ਨੂੰ ਪਾਣੀ ਨਹਿਰਾਂ ਦਾ ਆਇਆ, ਉਹ ਨਹਿਰਾਂ ਦਾ ਪਾਣੀ ਆਉਣ ਨਾਲ ਆਪਣੀ ਬਿਜਲੀ ਬਚੀ ਆ, ਬਿਜਲੀ ਤੋਂ ਵੀ ਪੈਸਾ ਬਚਣਾ ਨਾ।
ਕੀ ਰਟੋਲਾ ਪਿੰਡ ਨੂੰ ਖੇਤਾਂ ਦਾ ਪਾਣੀ ਜਾਂ ਨਹਿਰਾਂ ਦਾ ਪਾਣੀ ਮਿਲੂਗਾ? ਇੱਥੋਂ ਤੱਕ ਕਦੇ ਲੱਗ ਨਹੀਂ ਰਿਹਾ।
ਬਿਲਕੁਲ ਬੇਟਾ, ਕਿਉਂਕਿ ਇੱਥੇ ਭੁੱਲਰਾਂ ਤੱਕ ਪੈ ਚੁੱਕੀਆਂ ਨੇ ਪਾਈਪਾਂ। ਗੱਜਣ ਮਾਜਰਾ ਸਾਹਿਬ ਦੇ ਅੰਦਰ ਜਾਣ ਨਾਲ ਥੋੜ੍ਹੇ ਜਿਹੇ ਕੰਮ ਲੇਟ ਹੋਏ ਨੇ, ਪਰ ਇਹ ਨਹੀਂ ਵੀ ਰੁਕਣਗੇ ਨਹੀਂ। ਇਹ ਮੈਂ ਵਾਅਦਾ ਕਰਦੀ ਹਾਂ ਪਿੰਡ ਵਾਸੀਆਂ ਦੇ ਨਾਲ, ਕਿਉਂਕਿ ਇੱਥੋਂ ਜਿੱਥੇ ਇਹ ਭੁੱਲਰਾਂ ਤੱਕ ਪਈਆਂ ਨੇ, ਉਹ ਪਾਈਪਾਂ ਅੱਗੇ ਤੱਕ ਆ ਜਾਣੀਆਂ ਨੇ, ਕਿਉਂਕਿ ਪਿੰਡ ਵਾਸੀਆਂ ਨੇ ਪੁੱਤ ਐਡਾ ਸਾਨੂੰ ਫਤਵਾ ਦਿੱਤਾ, ਅਸੀਂ ਬਿਲਕੁਲ ਇਹਨਾਂ ਦੇ ਨਾਲ ਆ, ਇਹਨਾਂ ਦੀ ਹਰ ਮੰਗ ਵੱਲ ਪੂਰਾ ਧਿਆਨ ਦਿਆਂਗੇ।
ਗੱਲ ਕਰੀਏ ਪਿੰਡਾਂ ਦੇ ਸਕੂਲਾਂ ਦੀ, ਜਿੱਦਾਂ ਕਿ ਤੁਸੀਂ ਇੱਕ ਵਾਅਦਾ ਕੀਤਾ ਤੇ ਜਦੋਂ ਸੱਤਾ ਦੇ ਵਿੱਚ ਆਏ ਸੀ, ਮੇਰੀ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਸੀ ਪੰਜਾਬ ਦੇ ਸਕੂਲ ਨੇ ਜੋ ਸਰਕਾਰੀ, ਉਹਨਾਂ ਨੂੰ ਅਸੀਂ ਬਹੁਤ ਧਿਆਨ ਦੇਵਾਂਗੇ। ਜੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਦੇ ਹੀ ਬੱਚੇ ਪੜ੍ਹਦੇ ਨੇ, ਹੋਰ ਕੋਈ ਪੰਜਾਬੀ ਬੱਚਾ ਪੜ੍ਹਨ ਨੂੰ ਤਿਆਰ ਨਹੀਂ। ਕੀ ਕਾਰਨ, ਕਿੱਥੇ ਕਮੀਆਂ ਨੇ? ਸਰਕਾਰ ਦੀਆਂ ਕਮੀਆਂ ਨੇ ਜਾਂ ਇਹ ਪੰਜਾਬ ਦੇ ਲੋਕਾਂ ਦੀਆਂ ਜਾਂ ਕਿਹਦੀਆਂ ਕਮੀਆਂ ਹੈਗੀਆਂ ਇਹਨਾਂ?
ਨਹੀਂ ਬੇਟੇ, ਦੇਖੋ, 2 ਸਾਲ ਦੀ ਜਦੋਂ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਈ ਆ, ਸਕੂਲਾਂ ਦੇ ਵਿੱਚ ਬਹੁਤ ਗਿਣਤੀ ਵਧੀਆ ਬੱਚਿਆਂ ਦੀ। ਤੇ ਜੇ ਤੁਸੀਂ ਅੱਜ ਕੱਲ੍ਹ ਰਿਜ਼ਲਟ ਦੇਖੋ, ਮੈਂ ਮਤਲਬ ਇੱਕ ਪ੍ਰਾਈਵੇਟ ਸਕੂਲ ਅਸੀਂ ਚਲਾਉਂਦੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿਉਂਕਿ ਸਾਡੀ ਇਹ ਆਦਤ ਆ, ਅਸੀਂ ਸਿਰਫ ਸੇਵਾ ਲਈ ਕੰਮ ਸ਼ੁਰੂ ਕੀਤਾ ਹੋਇਆ। ਅਸੀਂ ਬੱਚਿਆਂ ਦੀ, ਸਰਕਾਰੀ ਸਕੂਲ ਦੇ ਬੱਚਿਆਂ ਦੀ ਵੀ ਹੈਲਪ ਕਰ ਦਿੰਦੇ ਹਾਂ। ਜਦੋਂ ਉਹ ਬੱਚਾ 100 ਚੋਂ 100 ਮਾਰਕਸ ਲੈਂਦਾ, ਤਾਂ it means ਮਾਨ ਸਾਹਿਬ ਦੀ ਸਰਕਾਰ ਦਾ ਬਹੁਤ ਧਿਆਨ ਆ ਸਕੂਲਾਂ ਵੱਲ। ਗਿਣਤੀ ਬਹੁਤ ਵਧੀਆ, ਜਿੱਥੇ ਪਹਿਲਾਂ ਇੱਕ ਪਿੰਡ ਦੇ ਵਿੱਚ 26 ਜਾਂ 27 ਬੱਚੇ ਸੀ, ਅੱਜ ਉੱਥੇ 90 ਬੱਚੇ ਨੇ। ਦੋ ਚਾਰ ਸਕੂਲਾਂ ਤੋਂ ਮੈਨੂੰ ਪਤਾ ਲੱਗਿਆ, ਕਿਉਂਕਿ ਜ਼ਰੂਰ ਬਹੁਤ ਵਧੀਆ ਫਾਇਦਾ ਹੋਇਆ ਮਾਨ ਸਾਹਿਬ ਦੀ ਸਰਕਾਰ ਦਾ ਸਰਕਾਰੀ ਸਕੂਲਾਂ ਦੇ ਵਿੱਚ।
ਮੈਡਮ, ਗੱਲ ਇਸੇ ਪਿੰਡ ਤੇ ਘੁੰਮ ਕੇ ਆਈਏ ਤਾਂ ਕਾਫੀ ਲੋਕਾਂ ਵੱਲੋਂ ਸਵਾਲ ਉਠਾਇਆ ਗਿਆ ਕਿ ਇੱਕ ਪਿੰਡ ਦੀ ਫਿਰਨੀ ਆ, ਕਾਫੀ ਸਮੇਂ ਤੋਂ 10-15 ਸਾਲ ਤੋਂ ਨਹੀਂ ਬਣੀ। ਹੋ ਸਕਿਆ ਕਈ ਵਾਰੀ ਸਰਕਾਰਾਂ ਦੇ ਆਈਆਂ, ਫਿਰਨੀ ਦਾ ਹੋ ਸਕਦਾ ਪੈਸਾ ਆਇਆ ਜਾਂ ਖਾਧਾ ਗਿਆ ਜਾਂ ਨਹੀਂ ਲੱਗਿਆ, ਉਹ ਫਿਰਨੀ ਉੱਦਾਂ ਦੀ ਉੱਦਾਂ ਹੀ ਆ, ਪਾਣੀ ਸੜਕਾਂ ਤੇ ਫਿਰਦਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੇਟਾ, ਬਾਕੀ ਸਰਕਾਰਾਂ ਬਾਰੇ ਆਪਾਂ ਕੁਛ ਕਿਸੇ ਨੂੰ ਆਪਾਂ ਨਿੰਦਦੇ ਨਹੀਂ, ਆਪਾਂ ਗੱਲ ਕਰੀਏ ਆਪਣੀ ਸਰਕਾਰ ਦੇ ਕੰਮਾਂ ਦੀ। ਪਹਿਲ ਦੇ ਆਧਾਰ ਤੇ ਹਰ ਪਿੰਡ ਨੂੰ ਬਹੁਤ ਵਧੀਆ ਪਿੰਡ ਬਣਾਉਣ ਦਾ ਮਾਨ ਸਾਹਿਬ ਦਾ ਸੁਪਨਾ ਤੇ ਅੱਗੇ ਐਮਐਲਏ ਸਾਹਿਬ ਦਾ ਸੁਪਨਾ ਵੀ ਜਿਹੜਾ ਅਮਰਗੜ੍ਹ ਹਲਕਾ ਇੱਕ ਇੱਦਾਂ ਦਾ ਨਮੂਨੇ ਦਾ ਹਲਕਾ ਬਣਾ ਦੇਣਾ ਵੀ ਜਿਹੜੀ ਦੁਨੀਆ ਦੇਖਣ ਆਵੇ, ਕਿਉਂਕਿ ਵਾਤਾਵਰਨ ਪ੍ਰੇਮੀ ਬਹੁਤ ਨੇ, ਸਫਾਈ ਪ੍ਰੇਮੀ ਬਹੁਤ ਨੇ। ਕਿਉਂਕਿ ਜੋ ਫਿਰਨੀ ਆ ਉਹ ਮੁੱਦਾ ਉਹਨਾਂ ਨੇ, ਇਹਨਾਂ ਨੇ ਐਮਐਲਏ ਸਾਹਿਬ ਕੋਲ ਰੱਖਿਆ ਉਹ ਜ਼ਰੂਰ, ਕਿਉਂਕਿ ਇਹ ਵੀ ਮੁੱਦਾ ਜਿਹੜਾ ਹੈਗਾ ਹਾਲੇ ਆਪਣੇ ਕੋਲ 3 ਸਾਲ ਪਏ ਨੇ, ਜ਼ਰੂਰ ਧਿਆਨ ਦਿੱਤਾ ਜਾਊਗਾ ਇਹਦੇ ਤੇ ਵੀ। ਤੇ ਮੈਂ ਜਦੋਂ ਵੀ ਬਾਹਰ ਆਉਂਦੇ ਨੇ, ਆਪਾਂ ਧਿਆਨ ਦਵਾ ਕੇ ਇਹ ਵੀ ਕੰਮ ਸ਼ੁਰੂ ਕਰਵਾ ਦਿਆਂਗੇ।
ਗੁਰਪ੍ਰੀਤ ਸਿੰਘ ਜੀਪੀ ਦੇ ਤੁਸੀਂ ਉਹਦੇ ਵਿੱਚ ਆਏ ਹੋ ਕੰਪੈਨਿੰਗ ਦੇ ਵਿੱਚ, ਕਿ ਲੱਗਦਾ ਵੀ ਉਹ ਮੁੜ ਕੇ ਸਾਡੇ ਪਿੰਡ ਦੇ ਵਿੱਚ ਆਉਣਗੇ? ਕਿਉਂਕਿ ਅੱਜ ਤੱਕ ਜੋ ਵੀ ਇੱਥੋਂ ਐਮਪੀ ਬਣ ਕੇ ਗਿਆ, ਸਾਡੇ ਪਿੰਡ ਦੀ ਸਾਰ ਨਹੀਂ ਪੁੱਛੀ ਕਿਸੇ ਨੇ ਐਮਪੀ ਨੇ।
ਬੇਟਾ, ਬਿਲਕੁਲ ਆਉਣਗੇ, ਕਿਉਂਕਿ ਉਹ ਹਰ ਸਟੇਜ ਤੇ ਅਨਾਉਂਸ ਕਰਦੇ ਨੇ ਬਈ ਹੁਣ ਮੇਰੇ ਕੋਲ 1480 ਪਿੰਡ ਨੇ, ਵੀ ਹੁਣ ਜਾਣਾ ਭੈਣ ਜੀ ਬਹੁਤ ਔਖਾ, ਤੁਹਾਡੀ ਕਮਾਂਡ ਆ, ਮੈਨੂੰ ਜਿੱਥੇ ਤੱਕ ਤੁਸੀਂ ਮੀਟਿੰਗ ਕਰਦੇ ਹੋ। ਪਰ ਜਿੱਤਣ ਦੇ ਬਾਅਦ, ਕਿਉਂਕਿ ਕਹਿੰਦੇ ਮੈਂ ਚਾਰ ਚੋਣਾਂ ਲੜ ਚੁੱਕਿਆ, ਮੈਂ ਹਾਰ ਕੇ ਵੀ ਲੋਕਾਂ ਦੀ ਸੇਵਾ ਨਹੀਂ ਛੱਡੀ। ਜਦੋਂ ਪਿਛਲੀ ਵਾਰ ਹਾਰੇ ਨੇ, ਉਸ ਤੋਂ ਬਾਅਦ ਉਹ ਕਾਂਗਰਸ ਦੀਆਂ ਚਲੋ ਨੀਤੀਆਂ ਦੇਖ ਕੇ ਆਮ ਆਦਮੀ ਪਾਰਟੀ 'ਚ ਆਏ, ਵੀ ਮੈਂ ਕੱਲੇ ਕੱਲੇ ਪਿੰਡ ਤੁਹਾਡੇ ਨਾਲ ਧੰਨਵਾਦ ਕਰਨ ਜ਼ਰੂਰ ਜਾਊਂਗਾ। ਮੈਨੂੰ ਉਹਨਾਂ ਨਾਲ ਬਹੁਤ ਹੁਣ ਵਿਚਰਨ ਦਾ ਮੌਕਾ ਮਿਲਦਾ ਐਮਐਲਏ ਸਾਹਿਬ ਨਾ ਹੋਣ ਕਰਕੇ, ਕਿਉਂਕਿ ਮੈਨੂੰ ਲੱਗਦਾ ਵੀ ਉਹ ਵੀ ਇੱਕ ਬਹੁਤ ਹੀ ਵਧੀਆ ਇਮਾਨਦਾਰ ਤੇ ਡਾਊਨ ਟੂ ਅਰਥ ਇਨਸਾਨ ਨੇ। ਜ਼ਰੂਰ ਉਹ ਮਤਲਬ ਸੈਂਟਰ ਦੇ ਵਿੱਚ ਜਦੋਂ ਜਾਣਗੇ ਤਾਂ ਹਲਕਾ ਅਮਰਗੜ੍ਹ ਦੀ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰਨਗੇ ਇਹਦੇ ਲਈ।
ਲਾਸਟ ਦੇ ਵਿੱਚ ਜਾਂਦੇ ਜਾਂਦੇ ਇੱਕੋ ਹੀ ਸਵਾਲ ਦੁਬਾਰਾ ਰਿਪੀਟ ਕਰੂੰਗਾ ਕਿ ਸਕੂਲ ਦੇ ਲਈ ਪਿੰਡ ਵਾਸੀ ਦੁਬਾਰਾ ਦੁਬਾਰਾ ਮੈਨੂੰ ਕਹਿ ਰਹੇ ਸੀ ਕਿ ਕਿੰਨਾ ਕੁ ਟਾਈਮ ਲਵੋਗੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ ਬੇਟਾ, ਹੁਣ ਚੋਣ ਜਾਬਤਾ ਲੱਗਿਆ ਹੋਇਆ, ਇਸ ਤੋਂ ਬਾਅਦ ਐਮਐਲਏ ਸਾਹਿਬ ਜਲਦੀ ਬਾਹਰ ਆਉਣ, ਕਿਉਂਕਿ ਐਮਐਲਏ ਸਾਹਿਬ ਦੀ ਕਮੀ ਤਾਂ ਹੈਗੀ ਆ, ਅਸੀਂ ਪੂਰੀ ਕਰ ਰਹੇ ਹਾਂ, ਪਰ ਫਿਰ ਵੀ ਜੋ ਕੰਮ ਐਮਐਲਏ ਸਾਹਿਬ ਨੇ ਕਰ ਦੇਣੇ ਨੇ ਨਾ, ਕਿਤੇ ਨਾ ਕਿਤੇ ਕਮੀ ਲੱਗਦੀ ਆ। ਪਰ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਸਕੂਲ ਦਾ ਮਤਾ ਪਿਆ ਹੋਇਆ, ਆਪਾਂ ਕੋਸ਼ਿਸ਼ ਕਰੀਏ ਵੀ ਜਲਦੀ ਤੋਂ ਜਲਦੀ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਹੈ ਨਾ?
ਧੰਨਵਾਦ ਜੀ। ਇਹ ਸਨ ਜੀ ਪ੍ਰੋਫੈਸਰ ਗੱਜਣ ਮਾਜਰਾ ਜੀ, ਜੋ ਕਿ ਮੈਡਮ ਸਾਡੇ ਅੱਜ ਪਿੰਡ ਰਟੋਲਾਂ ਦੇ ਵਿੱਚ ਪਹੁੰਚੇ ਜੀ, ਕਾਫੀ ਵਧੀਆ ਗੱਲਾਂ ਕੀਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਵੀ ਵਾਅਦੇ ਕੀਤੇ ਨੇ ਪੂਰੇ ਕਰਨ ਲਈ ਕਰਾਰ ਕੀਤਾ ਕਿ ਅਸੀਂ ਜ਼ਰੂਰ ਪੂਰੇ ਕਰਾਂਗੇ, ਤਾਂ ਕਿ ਉਦੋਂ ਆਉਣ ਵਾਲੇ 5 ਸਾਲਾਂ ਵਿੱਚ ਲੋਕ ਸਾਡੇ ਮਗਰ ਲੱਗ ਕੇ ਸਾਡੇ ਨਾਲ ਤੁਰਨ। ਤੇ ਹੁਣ ਇਹਨਾਂ ਨੇ ਇੱਕ ਸਿਫਾਰਸ਼ ਕੀਤੀ ਆ ਕਿ ਗੁਰਪ੍ਰੀਤ ਸਿੰਘ ਜੇਪੀ ਦੀ ਜੋ ਕੰਬਾਈਨਿੰਗ ਦੇ ਵਿੱਚ ਆਏ ਨੇ, ਉਹਦੇ ਲਈ ਇਹਨਾਂ ਨੇ ਲੋਕਾਂ ਨੂੰ ਰਿਕੁਐਸਟ ਕੀਤਾ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਓ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਾ ਕੇ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ, ਮਲੇਰਕੋਟਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।